ਕਦੇ ਕਿਸੇ ਨੇ ਸੋਚਿਆ ਸੀ ਵੀ ਰੱਦੀ ਟਾਇਰਾਂ ਤੋਂ ਵੀ ਕੁਝ ਬਣ ਸਕਦਾ? ਜੀ ਹਾਂ, ਨਰੋਬੀ ਨਾਂ ਦੀ ਸੰਸਥਾ ਜਿਹੜੀ ਕੀਨੀਆ ਦੇ ਵਿੱਚ ਸੀ, ਇਹਦੇ ਹੌਸਲੇ ਬੁਲੰਦ ਜਿਹੜੇ ਕਾਰੀਗਰ ਸੀ ਉਹਨਾਂ ਨੇ ਸਾਬਤ ਕਰਤਾ। ਰੱਦੀ ਟਾਇਰ ਜਿਹੜੇ ਕੂੜੇ ਦੇ ਢੇਰ ਤੇ ਪਏ ਰਹਿੰਦੇ ਸੀ ਜਾਂ ਰੱਦੀ ਸਮਝ ਕੇ ਸੁੱਟ ਦਿੱਤੇ ਜਾਂਦੇ ਸੀ, ਇਹ ਨੌਜਵਾਨ ਉਹਨਾਂ ਨੂੰ ਚੁੱਕ ਕੇ ਲੈ ਕੇ ਆਉਂਦੇ, ਆਪਣੇ ਮਾਹਿਰ ਹੱਥਾਂ ਦੇ ਨਾਲ ਉਹਨਾਂ ਨੂੰ ਸਟਾਈਲਿਸ਼ ਤੇ ਡਿਜ਼ਾਈਨਦਾਰ ਜਿਹੜੇ ਸੈਂਡਲਾਂ 'ਚ ਕਨਵਰਟ ਕਰਦੇ। ਇਹ ਜਿਹੜੇ ਸੈਂਡਲ ਸੀ, ਇਹ ਸਿਰਫ ਡਿਜ਼ਾਈਨਦਾਰ ਹੀ ਨਹੀਂ ਸੀਗੇ, ਸਟਾਈਲਿਸ਼ ਹੀ ਨਹੀਂ ਸੀ, ਸਗੋਂ ਦੀ ਬਹੁਤ ਹੀ ਲੰਬਾ ਟਾਈਮ ਚੱਲਦੇ ਸੀ। ਪੰਜ ਤੋਂ ਸੱਤ ਸਾਲ ਇਹਨਾਂ ਦੀ ਬੁਨਿਆਦ ਹੁੰਦੀ ਸੀ। ਫਿਰ ਐਸਾ ਪ੍ਰੋਡਕਟ ਕਿਹਨੂੰ ਨਹੀਂ ਸੀ ਚਾਹੀਦਾ? ਇਹਨਾਂ ਦੇ ਹੌਲੀ ਹੌਲੀ ਚਰਚੇ ਅੱਗੇ ਦੀ ਅੱਗੇ ਹੋਣ ਲੱਗ ਗਏ ਤੇ ਇਹ ਸਾਰਾ ਪ੍ਰੋਡਕਟ ਆਪਦਾ ਕੋਰੀਓਕੋਰ ਨਾਂ ਦੀ ਇੱਕ ਮਾਰਕੀਟ 'ਚ ਵੇਚਦੇ ਸੀ। ਪੂਰੇ ਦੇਸ਼ ਭਰ 'ਚੋਂ ਲੋਕ ਇਹਨਾਂ ਦੇ ਸੈਂਡਲ ਖਰੀਦਣ ਆਉਣ ਲੱਗੇ। ਫਿਰ ਇਹਨਾਂ ਨੌਜਵਾਨਾਂ ਨੇ ਸੋਚਿਆ ਵੀ ਮਾਰਕੀਟ ਤੇ ਬਹੁਤ ਵੱਡੀ ਆ, ਅਸੀਂ ਇਹਨੂੰ ਫੈਲਾ ਸਕਦੇ ਹਾਂ, ਤੇ ਉਹਨਾਂ ਨੇ ਇੱਕ ਸਟਾਰਟਅਪ ਸ਼ੁਰੂ ਕੀਤਾ ਜਿਹਦਾ ਨਾਮ ਮਸਾਈ ਟ੍ਰੈਡਸ ਰੱਖਿਆ। ਜੇ ਤੁਸੀਂ ਮਸਾਈ ਟ੍ਰੈਡਸ ਦੀ ਵੈਬਸਾਈਟ ਤੇ ਜਾ ਕੇ ਦੇਖੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਹਨਾਂ ਨੇ ਟਾਇਰਾਂ ਤੋਂ ਕਿਸ-ਕਿਸ ਤਰ੍ਹਾਂ ਦੇ ਜੁੱਤੇ ਤਿਆਰ ਕੀਤੇ ਨੇ। ਬੜੇ ਸੋਹਣੇ ਸਟਾਈਲ, ਹਰ ਤਰ੍ਹਾਂ ਦਾ ਜੁੱਤਾ, ਸੈਂਡਲ ਤਿਆਰ ਕੀਤੇ ਨੇ। ਇਹ ਉਹ ਲੋਕ ਸੀ ਜਿਹੜੇ ਕਿਰਤੀ ਸੀ, ਜਿਨ੍ਹਾਂ ਨੂੰ ਕੂੜੇ ਦੇ ਢੇਰ ਚੋਂ ਜਾਂ ਕਹਿ ਲਓ ਵੀ ਵੇਸਟ ਕੀਤੀ ਹੋਈ ਚੀਜ਼ ਚੋਂ ਵੀ ਮੌਕਾ ਦਿਸਿਆ ਸੀ, ਕਰ ਦਿਖਾਇਆ ਸੀ ਉਹਨਾਂ ਨੇ। ਇਹ ਜ਼ਰੂਰੀ ਨਹੀਂ ਕਿ ਸਾਡੇ ਕੋਲ ਸੋਰਸ ਨਹੀਂ ਹੈਗੇ, ਸਰੋਤ ਨਹੀਂ ਹੈਗੇ ਜਾਂ ਸਾਡੇ ਕੋਲ ਪੈਸਾ ਨਹੀਂ। ਸਾਡੇ ਚੋਂ ਬਹੁਤੇ ਲੋਕ ਅਸੀਂ ਇਹ ਸੋਚਦੇ ਹਾਂ ਕਿ ਕੁਝ ਵੱਡਾ ਕਰਨ ਲਈ ਪੈਸਾ ਚਾਹੀਦਾ, ਵੱਡਾ ਸ਼ੋਰੂਮ ਹੋਵੇ, ਦੁਕਾਨ ਹੋਵੇ, ਪਰ ਅਸੀਂ ਇਹ ਭੁੱਲ ਜਾਂਦੇ ਹਾਂ, ਜੇ ਸਾਡੀ ਕਲਾ 'ਚ ਦਮ ਹੈ, ਜੇ ਅਸੀਂ ਦੁਨੀਆ ਨਾਲੋਂ ਕੁਝ ਵੱਖਰਾ ਕਰ ਸਕਦੇ ਹਾਂ, ਤਾਂ ਉਹ ਕਿਤੋਂ ਵੀ ਸ਼ੁਰੂ ਹੋ ਸਕਦਾ। ਬਸ ਆਪਣੇ ਆਪ ਨੂੰ ਇਸ ਤਰ੍ਹਾਂ ਬਣਾਉਣਾ ਕਿ ਅਸੀਂ ਦੁਨੀਆ ਨਾਲੋਂ ਵੱਖਰਾ ਦੇਖ ਸਕੀਏ। ਹਰ ਇੱਕ ਚੀਜ਼ 'ਚੋਂ ਮੌਕਾ ਲੱਭ ਸਕਦੇ ਹਾਂ ਅਸੀਂ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ ਜੇ ਧਾਲੀਵਾਲ ਟਾਕਸ। ਜੇ ਤੁਹਾਨੂੰ ਮੇਰੀ ਸਟੋਰੀਜ਼ ਚੰਗੀਆਂ ਲੱਗਦੀਆਂ ਨੇ ਤਾਂ ਜੇ ਧਾਲੀਵਾਲ ਟਾਕਸ ਨੂੰ ਫੋਲੋ ਕਰ ਸਕਦੇ ਹੋ YouTube, Instagram, TikTok ਤੇ Facebook ਤੇ। ਤੇ ਆਪਾਂ ਕੋਸ਼ਿਸ਼ ਕਰਾਂਗੇ ਹਰ ਹਫਤੇ ਨਵੀਂ ਸਟੋਰੀ ਲੈ ਕੇ ਆਉਣ ਦੀ। ਆਹ ਸਟੋਰੀ ਮੈਂ ਬਹੁਤ ਲੰਬੇ ਟਾਈਮ ਤੋਂ ਬਾਅਦ ਪਾਈ ਹੈ। ਕੁਝ ਫੈਮਿਲੀ ਮਸਰੂਫੀਅਤ ਸੀ, ਬੱਚਿਆਂ ਨੂੰ ਟਾਈਮ ਚਾਹੀਦਾ ਸੀ ਤੇ ਕੁਛ ਐਜੂਕੇਸ਼ਨ ਕੰਪਲੀਟ ਕਰਨੀ ਸੀ, ਉਹਦੇ ਵਿੱਚ ਲੱਗੇ ਹੋਏ ਸੀ। ਕੋਸ਼ਿਸ਼ ਕਰੂੰਗੀ ਕਿ ਹਰ ਹਫਤੇ ਇੱਕ ਨਵੀਂ।